Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਦੁਗਾਲ ਕਲਾਂ, ਜਿੱਥੇ ਕਿ ਸਾਨੂੰ ਸਭ ਨੂੰ ਪਤਾ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਸੰਤ ਬਾਬਾ ਮੋਨੀ ਜੀ ਦੀ ਮਹਾਰਾਜ ਦੀ ਯਾਦ ਵਿੱਚ ਕਹਿ ਦਈਏ ਆਪਾਂ ਕਿ ਦੋ ਵਾਰ ਇੱਥੇ ਜੋ ਸਪਤਾਹਿਕ ਜੋ ਲੰਗਰ ਪ੍ਰਸ਼ਾਦਾ ਜੋ ਇੱਥੇ ਚਲਾਇਆ ਜਾਂਦਾ, ਜੋ ਪੂਰੇ ਪਿੰਡ ਵਾਸੀਆਂ ਦਾ ਇੱਥੇ ਪੂਰੇ ਸਹਿਯੋਗ ਨਾਲ ਜੋ ਇੱਥੇ ਯੋਗਦਾਨ ਵੀ ਪਾਇਆ ਜਾਂਦਾ। ਸੋ ਆਪਣੇ ਨਾਲ ਕੁਝ ਪਤਵੰਤੇ ਸੱਜਣ ਵੀ ਇੱਥੇ ਪਿੰਡ ਦੇ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਰੇਸ਼ ਸ਼ਰਮਾ ਜੀ।
ਇਸੇ ਪਿੰਡ ਦੇ ਹੀ ਵਾਸੀ ਹੋ?
ਜੀ, ਮੈਂ ਇਸ ਪਿੰਡ ਦਾ ਵਾਸੀ ਹਾਂ ਜੀ।
ਜੋ ਇੱਥੇ ਬਾਬਾ ਮੁਨੀ ਜੀ ਦੀ ਮਹਾਰਾਜ ਦੀ ਯਾਦ ਦੇ ਵਿੱਚ ਹਰ ਸਾਲ ਕਹਿੰਦੇ ਵੀ ਦੋ ਵਾਰ ਇੱਥੇ ਸਪਤਾਹਿਕ ਜੋ ਲੰਗਰ ਪ੍ਰਸ਼ਾਦ ਇੱਥੇ ਚਲਾਇਆ ਜਾਂਦਾ ਹੈ, ਅਟੂਟ ਇੱਥੇ ਵਰਸਦਾ ਹੈ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਬਾਬਾ ਮੁਨੀ ਜੀ?
ਇਹ ਜੋ ਪਹਿਲਾਂ ਤਾਂ ਜੀ ਮੈਂ ਕਹੂੰਗਾ ਜੈ ਸ਼੍ਰੀ ਰਾਮ, ਜੈ ਗਊ ਮਾਤਾ, ਜੈ ਸੰਤ ਬਾਬਾ ਮੋਨੀ ਜੀ ਮਹਾਰਾਜ ਜੀ ਕੀ। ਸੋ ਸੰਤਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਜੋ ਇਹ ਆਪਣੇ ਨਾਗ ਪੰਚਮੀ ਵਾਲੇ ਦਿਨ ਭੋਗ ਪਾ ਕੇ, ਕਿਉਂਕਿ ਸੰਤਾਂ ਨੇ ਜੋ ਸਰੀਰ ਛੱਡਿਆ ਸੀ ਉਹ ਨਾਗ ਪੰਚਮੀ ਵਾਲੇ ਦਿਨ ਸਰੀਰ ਛੱਡਿਆ ਸੀ ਔਰ ਉਸ ਦਿਨ ਹੀ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਆਪਾਂ ਬਰਸੀ ਮਨਾਈ ਜਾਂਦੀ ਹੈ, ਜੋ 10ਵੀਂ ਬਰਸੀ ਹੈ ਇਸ ਵਾਰ। ਔਰ ਜੋ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਔਰ ਸੰਤ ਮਹਾਰਾਜ ਜੀ ਸਾਡੇ ਟਿੰਕੂ ਮਹਾਰਾਜ ਜੀ, ਉਹਨਾਂ ਦੀ ਕਿਰਪਾ ਸਦਕਾ, ਉਹਨਾਂ ਦੇ ਆਸ਼ੀਰਵਾਦ ਸਦਕਾ ਇਹ ਬਰਸੀ ਮਨਾਈ ਜਾਂਦੀ ਹੈ, ਜੋ ਕਿ ਹਰ ਸਾਲ ਦੇਸੀ ਘਿਓ ਦਾ ਲੰਗਰ ਚੱਲਦਾ ਹੈ। 7 ਦਿਨ ਸ਼੍ਰੀਮਦ ਭਾਗਵਤ ਸਪਤਾਹ ਜੱਗ ਦੇ ਪਾਠ ਹੁੰਦੇ ਹਨ ਔਰ ਪ੍ਰਵਚਨ ਹੁੰਦੇ ਹਨ ਔਰ ਲੰਗਰ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਹਨ। ਔਰ ਭੋਗ ਵਾਲੇ ਦਿਨ ਜਾਣੀ ਨਾਗ ਪੰਚਮੀ ਨੂੰ, ਜਿਸ ਤਰ੍ਹਾਂ ਇਸ ਵਾਰ 29 ਤਰੀਕ ਨੂੰ ਭੋਗ ਪੈਣਾ ਹੈ, 23 ਤਰੀਕ ਨੂੰ ਚੱਲਣਾ ਹੈ, ਸੋ ਸੰਤ ਮਹਾਂਪੁਰਸ਼ ਵੀ ਪਹੁੰਚਦੇ ਹੈ, ਬਾਹਰੋਂ ਦੂਰੋਂ ਨੇੜੋਂ ਸੰਗਤਾਂ ਪਹੁੰਚਦੀਆਂ ਨੇ। ਔਰ ਇੱਕ ਸਪਤਾਹ ਸਾਡੇ ਜੋ ਕਿ ਸੰਤਾਂ ਨੇ ਚਲਾਈ ਸੀ, ਤਕਰੀਬਨ ਫਰਵਰੀ ਮਾਰਚ ਦੇ ਵਿੱਚ ਕਰਵਾਈ ਜਾਂਦੀ ਹੈ, ਜਿਸ ਸਮੇਂ ਗਊਆਂ ਦੇ ਲਈ ਤੂੜੀ, ਕਣਕ ਜੋ ਵੀ ਰਸਦਾਂ ਹਨ ਉਹ ਹਾਂ ਸਰਧਾ ਅਨੁਸਾਰ ਇਕੱਤਰ ਕੀਤੀਆਂ ਜਾਂਦੀਆਂ ਨੇ। ਬਹੁਤ ਸਾਰੇ ਪਿੰਡਾਂ ਵਿੱਚੋਂ ਤੂੜੀ ਵੀ ਲਿਆਂਦੀ ਹੈ ਜੋ ਕਿ ਇੱਥੇ ਇਕੱਠੀ ਕੀਤੀ ਜਾਂਦੀ ਹੈ, ਕਿਉਂਕਿ ਸੰਤ ਮਹਾਂਪੁਰਸ਼ਾਂ ਨੇ ਬਾਗ ਸੀ ਕਿ ਇਹ ਸੈਂਟਰ ਦੀ ਗਊਸ਼ਾਲਾ ਹੈ, ਇੱਥੇ ਹੀ ਸੁੱਖਾਂ ਬਾਹਰ ਆਉਂਦੀਆਂ ਹਨ ਔਰ ਇੱਥੋਂ ਹੀ ਜੋ 100 125 ਸੰਤਾਂ ਨੇ ਗਊਸ਼ਾਲਾ ਬਣਾਈ ਹੈ, ਉਹਨਾਂ ਦੇ ਲਈ ਤੂੜੀ ਸਪਲਾਈ ਕੀਤੀ ਜਾਂਦੀ ਹੈ। ਕੋਈ ਵੀ ਜ਼ਰੂਰਤ ਹੈ ਇੱਥੋਂ ਹੀ ਭੇਜੀ ਜਾਂਦੀ ਹੈ ਜੀ।
ਬਹੁਤ ਜ਼ਿਆਦਾ ਇਸ ਜਗ੍ਹਾ ਨੂੰ, ਇਸ ਪਵਿੱਤਰ ਜਗ੍ਹਾ ਨੂੰ ਬਹੁਤ ਮਾਨਤਾ ਵੀ ਦਿੱਤੀ ਗਈ ਹੈ ਲੋਕਾਂ ਨੇ ਕਿ ਪ੍ਰਵਚਨ ਵੀ ਹੋਏ ਸੀ ਵੀ ਜੋ ਵੀ ਇੱਥੇ ਮਤਲਬ ਇਨਸਾਨ ਆਏਗਾ, ਨਤਮਸਤਕ ਹੋਏਗਾ, ਉਹਦੀ ਹਰ ਇੱਥੇ ਮਨੋਕਾਮਨਾ ਪੂਰੀ ਹੋਏਗੀ।
ਜੀ ਬਿਲਕੁਲ, ਸੰਤਾਂ ਦਾ ਵੱਡਾ ਆਸ਼ੀਰਵਾਦ ਹੈ। ਜਦੋਂ ਵੀ ਕੋਈ ਦੁੱਧ ਆਪਣੇ ਪੁੱਤਰ ਲਈ ਜਾਂ ਕੋਈ ਦਾਤ ਲੈਣ ਲਈ ਆਉਂਦਾ ਤਾਂ ਸੰਤਾਂ ਨੇ ਇੱਕੋ ਸ਼ਬਦ ਕਹਿਣਾ ਕਿ ਗਊਆਂ ਦੇ ਵਿੱਚ ਖੜੇ ਹੋ ਕੇ ਆਪਣੀ ਮੁਰਾਦ ਹੈ ਜੋ ਉਹ ਮੰਗ ਲਓ, ਸੁੱਖ ਸੁੱਖ ਲਓ ਔਰ ਸ਼ਰਧਾ ਅਨੁਸਾਰ ਆਪਣਾ ਜੋ ਦਾਨ ਹੈ ਉਹ ਵੀ ਗਊਆਂ ਦੇ ਪ੍ਰਤੀ ਸੁੱਖੋ, ਹਰ ਸੁੱਖ ਪੂਰੀ ਹੁੰਦੀ। ਬਹੁਤ ਸਾਰੇ ਟਰੈਕਟਰ, ਬਹੁਤ ਸਾਰੀ ਜਾਇਦਾਦ ਵੀ ਲੋਕਾਂ ਨੇ ਦਿੱਤੀ ਜਿਨ੍ਹਾਂ ਦੇ ਸੁੱਖਾਂ ਪੂਰੀਆਂ ਹੋਈਆਂ ਹਨ ਔਰ ਸੁੱਖਾਂ ਪੂਰੀਆਂ ਹੁੰਦੀਆਂ ਵੀ ਰਹਿਣਗੀਆਂ। ਐਸਾ ਸੰਤਾਂ ਦਾ ਮਹਾਂਵਾਕ ਸੀ, ਸੰਤਾਂ ਦੇ ਬਚਨ ਸੀ ਔਰ ਸੰਤ ਅੱਜ ਵੀ ਸਾਡੇ ਵਿੱਚ ਬਿਰਾਜਮਾਨ ਹਨ, ਕਿਉਂਕਿ ਦੇਸੀ ਘਿਓ ਦਾ ਲੰਗਰ ਔਰ ਸ਼੍ਰੀਮਦ ਭਾਗਵਤ ਦੀ ਕਥਾ ਔਰ ਐਸਾ ਤੀਰਥ ਸਾਨੂੰ ਬਖਸ਼ ਕੇ ਗਏ ਹੈ ਨਗਰ ਦੇ ਲਈ, ਆਸ-ਪਾਸ ਦੇ ਨਗਰਾਂ ਲਈ, ਜੋ ਅਸੀਂ ਮਤਲਬ ਅੱਜ ਉਸ ਤੀਰਥ ਦੇ ਵਿੱਚ ਮਾਣ ਮਹਿਸੂਸ ਕਰਦੇ ਹਾਂ ਜੀ, ਕਿਉਂਕਿ ਸਾਡੇ ਨਗਰ ਦੇ ਵਿੱਚ ਜਨਮ ਹੋਇਆ ਸੰਤਾਂ ਦਾ, ਇਹ ਵੀ ਸਾਡੇ ਵੱਡੇ ਮਾਣ ਦੀ ਗੱਲ ਹੈ। ਔਰ ਬ੍ਰਾਹਮਣ ਦੇ ਘਰ ਦਾ ਸੰਤਾਂ ਜਨਮ ਸੀ, ਇਹ ਉਸ ਤੋਂ ਵੀ ਵੱਡੀ ਮਾਣ ਦੀ ਗੱਲ ਹੈ। ਸੋ ਸੰਤਾਂ ਦਾ ਬੜਾ ਆਸ਼ੀਰਵਾਦ ਹੈ ਨਗਰ ਉੱਪਰ ਜੀ, ਆਸ-ਪਾਸ ਦੇ ਨਗਰਾਂ ਦੇ ਵਿੱਚ ਵੀ।
ਇੱਥੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਅਸੀਂ ਤੁਹਾਨੂੰ ਸਾਰੇ ਹੀ ਇੱਥੇ ਦੀਆਂ ਜੋ ਗਊਸ਼ਾਲਾ ਦੀਆਂ ਤਸਵੀਰਾਂ ਨੇ ਪਿੰਡ ਦੁਗਾਲ ਦੀਆਂ, ਤੁਹਾਡੇ ਨਾਲ ਅਸੀਂ ਸਾਰੀਆਂ ਸਾਂਝੀਆਂ ਕਰਾਂਗੇ। ਤੇ ਜੋ ਇੱਥੇ ਹਰ ਸਾਲ ਦੋ ਵਾਰ ਇੱਥੇ ਜੋ ਕਹਿੰਦੇ ਨੇ ਗੁਰੂ ਦਾ ਲੰਗਰ ਅਟੂਟ ਇੱਥੇ ਬਰਸਦਾ, ਜੋ ਪਿੰਡ ਦੇ ਪਤਵੰਤੇ ਸੱਜਣ ਨੇ ਜਾਂ ਪਿੰਡ ਵਾਸੀ ਨੇ, ਪੂਰਾ ਉਹਨਾਂ ਦਾ ਸਹਿਯੋਗ ਇੱਥੇ ਮਿਲਦਾ ਹੈ। ਤੇ ਇੱਥੇ ਲੋਕਾਂ ਦਾ ਕਹਿਣਾ ਹੈ, ਬੜੀ ਸ਼ਰਧਾ ਇੱਥੇ ਪਿੰਡ ਵਾਸੀਆਂ ਦੀ ਕਿ ਜੋ ਵੀ ਇੱਥੇ ਨਤਮਸਤਕ ਹੋ ਕੇ ਆਂਦਾ ਹੈ, ਉਹਦੀ ਹਰ ਮਨੋਕਾਮਨਾ ਇੱਥੇ ਪੂਰੀ ਹੋਈ ਜਾਂਦੀ ਹੈ। ਇਹ ਬਾਬਾ ਮੁਨੀ ਜੀ ਮਹਾਰਾਜ ਦੀ ਇਹ ਉਹ ਝੌਂਪੜੀ ਹੈ ਜਿੱਥੇ ਉਹ ਹਮੇਸ਼ਾ ਅਕਸਰ ਬੈਠ ਕੇ ਇੱਥੇ ਆਰਾਮ ਕਰਦੇ ਹੁੰਦੇ ਸੀਗੇ। ਸੋ ਅਸੀਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਵਾਵਾਂਗੇ।
ਇਹ ਕੁਟੀਆ ਬਾਬੇ ਦੀ, ਇੱਥੇ ਵਿਸ਼ਰਾਮ ਕਰਦਾ ਸੀ।
ਤੇ ਇਹ ਸੰਤ ਬਾਬਾ ਮੁਨੀ ਜੀ ਮਹਾਰਾਜ ਜੀ ਦੀ ਇਹ ਉਹ ਸਥਾਨ ਹੈ, ਇਹ ਉਹ ਕੁਟੀਆ ਹੈ ਜਿੱਥੇ ਬੈਠ ਕੇ ਉਹ ਵਿਸ਼ਰਾਮ ਕਰਦੇ ਹੁੰਦੇ ਸੀਗੇ।